ਇੱਕ ਛੋਟੀ ਜਿਹੀ ਉਦਾਹਰਣ ਦਿਆਂ ਜੀ। ਆ ਪੰਦਰਾਂ ਅਗਸਤ ਚੱਲ ਰਹੀ ਹੈ, ਇਹਨੂੰ ਪੂਰਾ ਭਾਰਤ ਆਜ਼ਾਦੀ ਦਿਵਸ ਦੇ ਨਾਮ ਦੇ ਉੱਪਰ ਸੈਲੀਬ੍ਰੇਟ ਕਰਦਾ ਹੈ। ਜਿਨ੍ਹਾਂ ਨੂੰ ਆਜ਼ਾਦੀ ਪ੍ਰਾਪਤ ਹੋਈ, ਉਹਨਾਂ ਲਈ ਤਾਂ ਖੁਸ਼ੀ ਦਾ ਹੀ ਵੇਲਾ ਹੈ, ਪਰ ਜਿਹੜੇ ਇੱਕ ਪਿੰਜਰੇ ਚੋਂ ਨਿਕਲ ਕੇ ਦੂਜੇ ਪਿੰਜਰੇ 'ਚ ਜਾ ਵੜੇ, ਉਹ ਕਾਹਦੀਆਂ ਖੁਸ਼ੀਆਂ ਮਨਾ ਰਹੇ ਹੈ? ਉਹਨਾਂ ਦੇ ਲਈ ਕਾਹਦੀਆਂ ਆਜ਼ਾਦੀਆਂ? ਛੋਟੀ ਜਿਹੀ ਚੀਜ਼ ਸਮਝਿਓ, ਸੰਤਾਲੀ ਤੋਂ ਪਹਿਲਾਂ ਐਸਾ ਸਮਾਂ ਵੀ ਸੀ ਵੀ ਲੋਕ ਕਈ ਕਈ ਸੌ ਮੁਰੱਬਿਆਂ ਦੇ ਮਾਲਕ ਨੇ, ਹਜ਼ਾਰਾਂ ਏਕੜ ਜ਼ਮੀਨ ਦੇ ਮਾਲਕ, ਸੈਂਕੜੇ ਏਕੜ ਜ਼ਮੀਨ ਦੇ ਮਾਲਕ, ਕਹਿੰਦੇ ਕਹਾਉਂਦੇ ਬਲਦ ਉਹਨਾਂ ਦੇ ਕੋਲ ਜ਼ਮੀਨਾਂ ਵਾਹੁਣ ਲਈ, ਤਕੜੀਆਂ ਹਵੇਲੀਆਂ, ਤਕੜੇ ਕਾਰੋਬਾਰ। ਜਦੋਂ ਪਤਾ ਲੱਗਿਆ ਕਿ ਕੁਝ ਰਾਜਨੀਤਿਕ ਆਗੂਆਂ ਨੇ ਫੈਸਲਾ ਕਰ ਲਿਆ ਅਤੇ ਇਸ ਜ਼ਮੀਨ ਦੇ ਟੋਟੇ ਦੇ ਦੋ ਹਿੱਸੇ ਕਰਨੇ ਹੈ, ਇਹਦਾ ਦੁਫਾੜ ਕਰਨਾ ਹੈ, ਤਾਂ ਦੁਫਾੜ ਕਰਨ ਦੇ ਲਈ ਇਹਨਾਂ ਨੂੰ ਜ਼ਮੀਨ ਲੱਭੀ ਹੈ ਜੀ ਪੰਜਾਬ ਦੀ। ਪੰਜਾਬ ਨੂੰ ਵਿਚਾਲਿਓਂ ਪਾੜਿਆ ਹੈ, ਅੱਧਾ ਪੰਜਾਬ ਪਾਕਿਸਤਾਨ ਹੋ ਗਿਆ, ਅੱਧਾ ਪੰਜਾਬ ਭਾਰਤ ਦਾ ਹਿੱਸਾ ਹੋ ਗਿਆ। ਪੂਰੇ ਦੇ ਪੂਰੇ ਪੰਜਾਬ ਨੂੰ ਦੋ ਹਿੱਸੇ 'ਚ ਕਰਕੇ ਅੱਧਾ ਪੰਜਾਬ ਇੱਕ ਪੂਰਾ ਦੇਸ਼ ਬਣ ਗਿਆ ਅਤੇ ਇੱਧਰਲਾ ਇੱਕ ਪੰਜਾਬ ਜਿਹੜਾ ਹੈ ਉਹ ਇੱਕ ਸੂਬਾ ਵੀ ਨਾ ਬਣਿਆ। ਸੰਤਾਲੀ ਤੋਂ ਬਾਅਦ ਪੰਜਾਬ ਨਾਮ ਦਾ ਕੋਈ ਸੂਬਾ ਬਣਾਇਆ ਹੀ ਨਹੀਂ ਅਗਲਿਆਂ ਨੇ। ਜਿਹੜੇ ਲੋਕ ਮੁਰੱਬਿਆਂ ਦੇ ਮਾਲਕ ਸੀ, ਅਖੀਰਕਾਰ ਉਹ ਲੋਕ ਆਪ ਦੇ ਘਰ ਘਾਟ, ਆਪ ਦੀਆਂ ਜ਼ਮੀਨਾਂ ਛੱਡ ਕੇ, ਜਿਨ੍ਹਾਂ ਜ਼ਮੀਨਾਂ ਤੇ ਮਾਣ ਸੀ, ਪੱਟਾਂ ਤੇ ਥਾਪੀ ਮਾਰਦੇ ਸੀ, ਜਿਨ੍ਹਾਂ ਭਾਰੇ ਵੱਡਿਆਂ ਜਵਾਨ ਬਲਦਾਂ ਤੇ ਮਾਣ ਸੀ, ਜਿਹੜੀਆਂ ਹਵੇਲੀਆਂ ਦੇ ਸਿਰ ਤੇ ਹੰਕਾਰ ਸੀ, ਅਖੀਰਕਾਰ ਇੱਕ ਦਿਨ ਦੇ ਅੰਦਰ ਅੰਦਰ ਉਹ ਸਾਰਾ ਕੁਝ ਛੱਡ ਕੇ, ਜਿਉਂਦਿਆਂ ਜੀ, ਮਰ ਕੇ ਨਹੀਂ, ਜਿਉਂਦਿਆਂ ਜੀ ਛੱਡ ਕੇ ਇੱਧਰਲੇ ਪਾਸੇ ਨੂੰ ਆਉਣਾ ਪਿਆ, ਇੱਧਰਲਿਆਂ ਨੂੰ ਦੂਜੇ ਪਾਸੇ ਜਾਣਾ ਪਿਆ। ਇਹ ਨਹੀਂ ਵੀ ਉਹਨਾਂ ਕੋਲ ਕੁਝ ਨਹੀਂ ਸੀ, ਉਹਨਾਂ ਕੋਲ ਵੀ ਤਗੜੀਆਂ ਜ਼ਮੀਨਾਂ, ਘਰ ਘਾਟ ਸਨ। ਉੱਧਰਲੇ ਜਦੋਂ ਇੱਥੇ ਆਏ ਨੇ ਤੇ ਕੋਈ ਜ਼ਮੀਨ ਨਹੀਂ, ਕੋਈ ਘਰ ਘਾਟ ਨਹੀਂ, ਕੱਖ ਵੀ ਨਹੀਂ। ਇੱਧਰਲੇ ਜਦੋਂ ਉੱਥੇ ਗਏ ਨੇ, ਉਹਨਾਂ ਕੋਲ ਵੀ ਕੁਝ ਨਹੀਂ, ਤੰਬੂਆਂ ਦੇ ਵਿੱਚ ਰਹੇ ਨੇ।
ਬਾਰਡਰ ਕ੍ਰੋਸ ਕਰਨ ਲੱਗਿਆਂ ਜਾਨਾਂ ਬਚ ਜਾਣ, ਐਨੀ ਹੀ ਗਨੀਮਤ ਹੈ। ਇੱਕ ਇੱਕ ਵਕਤ ਦੀ ਰੋਟੀ ਖਾਣ ਦੇ ਲਈ ਆਪ ਦੀਆਂ ਬਾਵਾਂ ਦੇ ਸੋਹਣੇ ਸੋਹਣੇ ਸੋਨੇ ਦੇ ਕੰਗਣ ਜਿਹੜੇ ਦਿਖਾ ਕੇ ਪਹਿਲਾਂ ਮਾਣ ਖੱਟੀਦਾ ਸੀ, ਹੁਣ ਇੱਕ ਇੱਕ ਦੋ ਦੋ ਕੰਗਣਾਂ ਦੇ ਬਦਲੇ 'ਚ ਇੱਕ ਇੱਕ ਡੰਗ ਦੀ ਰੋਟੀ ਖਾਧੀ ਹੈ ਜੀ। ਅੱਜ ਉਸ ਸੋਨੇ ਦੀ ਕੀਮਤ ਇੰਨੀ ਰਹਿ ਗਈ ਸੀ। ਸੰਤਾਲੀ, ਪੰਦਰਾਂ ਅਗਸਤ ਦੀ ਇਹ ਗੱਲ ਹੈ। ਗਲ ਦੇ ਨੌ ਲੱਖਿਆਂ ਹਾਰਾਂ ਦੀ ਕੀਮਤ ਸਿਰਫ ਇੰਨੀ ਰਹਿ ਗਈ ਸੀ ਕਿ ਬਦਲੇ 'ਚ ਇੱਕ ਡੰਗ ਦੀ ਰੋਟੀ। ਕਾਹਦਾ ਮਾਣ ਕਰਦੇ ਹਾਂ ਅਸੀਂ? ਆਣ ਕੇ ਤੰਬੂਆਂ ਦੇ ਵਿੱਚ ਰਹਿ ਕੇ ਗੁਜ਼ਾਰਾ ਕੀਤਾ, ਦੂਜਿਆਂ ਦੇ ਮੂੰਹਾਂ ਵੱਲ ਝਾਂਕਿਆ ਕਿ ਕੋਈ ਸਾਨੂੰ ਰੋਟੀ ਦੇ ਦੇ। ਕਈ ਕਈ ਦਿਨ ਲਾਈਨਾਂ ਦੇ ਵਿੱਚ ਖੜ੍ਹ ਕੇ ਦੋਵੇਂ ਹੱਥ ਜੋੜ ਕੇ ਤਰਲੇ ਕੀਤੇ ਕਿ ਸਾਨੂੰ ਥੋੜ੍ਹਾ ਬਹੁਤ ਕੋਈ ਜ਼ਮੀਨ ਦਾ ਟੋਟਾ ਦੇ ਦਿਓ ਜਿੱਥੇ ਅਸੀਂ ਆਪ ਦਾ ਗੁਜ਼ਰ ਬਸਰ ਕਰ ਸਕੀਏ। ਅੱਧੇ ਨਾਲੋਂ ਵੀ ਅੱਧਾ, ਉਹਦੇ ਨਾਲੋਂ ਵੀ ਛੋਟੇ ਛੋਟੇ ਹਿੱਸੇ ਲੈ ਕੇ ਅਖੀਰਕਾਰ ਫਿਰ ਵੀ ਤਾਂ ਬੰਦਾ ਟਿਕਿਆ ਨਾ, ਉਦੋਂ ਵੀ ਤਾਂ ਬੰਦੇ ਨੇ ਗੁਜ਼ਾਰਾ ਕੀਤਾ ਨਾ। ਕਿੰਨਾ ਸਮਾਂ ਲੱਗ ਗਿਆ ਦੁਬਾਰਾ ਮੁੜ ਕੇ ਵਸਣ 'ਚ, ਦੁਬਾਰਾ ਆਪ ਦਾ ਘਰ ਵਸਾਉਣ 'ਚ। ਕਿੰਨੇ ਭਰਾ ਅੱਡ ਹੋ ਗਏ, ਇੱਕ ਪਾਕਿਸਤਾਨ 'ਚ ਮੁਸਲਮਾਨ ਹੋ ਗਿਆ, ਇੱਕ ਇੱਥੇ ਸਿੱਖ ਹੈ। ਕਿੰਨੀਆਂ ਭੈਣਾਂ ਅੱਡ ਹੋ ਗਈਆਂ, ਕਿੰਨੇ ਪਰਿਵਾਰ ਖਿੰਡ ਗਏ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਟ੍ਰੇਨਾਂ ਭਰ ਕੇ ਇੱਥੋਂ ਦੀ ਲਾਸ਼ਾਂ ਨਾਲ ਉੱਧਰ ਜਾ ਰਹੀਆਂ ਨੇ, ਉੱਥੋਂ ਲਾਸ਼ਾਂ ਨਾਲ ਭਰ ਕੇ ਇੱਥੇ ਆ ਰਹੀਆਂ ਨੇ। ਕਿੰਨਾ ਹਜ਼ਾਰਾਂ ਦਾ ਕਤਲੇਆਮ ਆਮ ਲੋਕਾਂ ਦਾ ਹੋਇਆ, ਇਹਦਾ ਗਿਣਤੀ ਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਕਿੰਨਾ ਬੰਦਾ ਮਰਿਆ। ਇਸ ਤੋਂ ਬਾਅਦ ਸਾਡੀ ਇਸ ਉਜਾੜੇ ਦੀ ਦਾਸਤਾਂ ਨੂੰ ਆਜ਼ਾਦੀ ਦਾ ਨਾਮ ਦਿੱਤਾ ਗਿਆ। ਜਦੋਂ ਕਿਹਾ ਗਿਆ ਵੀ ਇਹਨਾਂ ਸਿੱਖਾਂ ਨੂੰ ਜਿਹੜੇ ਉੱਜੜ ਕੇ ਆਏ ਨੇ ਦਿੱਲੀ ਦੇ ਵਿੱਚ ਕੈਂਪਾਂ ਦੇ ਵਿੱਚ ਠਹਿਰਾ ਦਈਏ, ਤਾਂ ਇਹਨਾਂ ਭਾਰਤ ਦਿਆਂ ਆਗੂਆਂ ਨੇ, ਪਟੇਲ ਵਰਗਿਆਂ ਨੇ ਆਖਿਆ, ਨਹੀਂ, ਇਹ ਜ਼ਰਾਇਮ ਪੇਸ਼ਾ ਕੌਮ ਹੈ, ਇਹਨਾਂ ਨੂੰ ਦਿੱਲੀ ਤੋਂ ਦੂਰ ਰੱਖੋ। ਅਸੀਂ ਉਸ ਜ਼ਰਾਇਮ ਪੇਸ਼ਾ ਕੌਮ ਦੇ ਵਾਰਸ ਹਾਂ। ਇਹ ਸਰਕਾਰ ਸਾਨੂੰ ਜ਼ਰਾਇਮ ਪੇਸ਼ਾ ਕੌਮ ਐਲਾਨਦੀ ਹੈ ਆਜ਼ਾਦੀ ਤੋਂ ਜਸਟ ਬਾਅਦ। ਕਿੱਡੀ ਹੈਰਾਨਗੀ ਦੀ ਗੱਲ ਹੈ। ਮੰਨ ਲਓ ਇੱਕ ਪਾਸੇ ਤੁਹਾਡੇ ਆਪ ਦੇ ਘਰ 'ਚ ਅੱਗ ਲੱਗੀ ਹੋਵੇ, ਦੂਜੇ ਪਾਸੇ ਤੁਹਾਡੇ ਗੁਆਂਢ ਦੇ ਵਿੱਚ ਵਿਆਹ ਧਰਿਆ ਹੋਵੇ, ਢੋਲ ਢਮੱਕੇ ਵੱਜਦੇ ਹੋਣ। ਮੈਨੂੰ ਦੱਸੋ ਜੀ, ਕੀ ਤੁਸੀਂ ਗੁਆਂਢ ਘਰ ਦੇ ਵਿੱਚ ਜਾ ਕੇ ਢੋਲ ਢਮੱਕੇ ਤੇ ਭੰਗੜੇ ਪਾ ਲਓਗੇ? ਤੁਹਾਡੇ ਤੋਂ ਪੈ ਜਾਏਗਾ ਭੰਗੜਾ?
ਕਿਵੇਂ ਪਾਉਂਗੇ ਜੀ? ਕਿਵੇਂ ਸੰਭਵ ਹੈ ਭੰਗੜਾ ਪਾਣਾ ਜਦੋਂ ਆਪ ਦੇ ਘਰ 'ਚ ਅੱਗ ਲੱਗੀ ਹੈ? ਪ੍ਰੈਕਟੀਕਲੀ ਇਸ ਚੀਜ਼ ਨੂੰ ਜਾਣ ਕੇ ਦੇਖ ਲਓ। ਤੁਸੀਂ ਕਿਸੇ ਵਿਆਹ ਤੇ ਬੈਠੇ ਹੋ, ਭੰਗੜੇ ਪਾ ਰਹੇ ਹੋ, ਤੁਹਾਨੂੰ ਅਚਨਚੇਤ ਕੋਈ ਫੋਨ ਕਰੇ ਜੀ ਤੁਹਾਡੇ ਘਰ 'ਚ ਅੱਗ ਲੱਗ ਗਈ, ਦੱਸੋ ਜੀ ਕੀ ਤੁਸੀਂ ਇਹ ਕਹੋਗੇ ਵੀ ਲੱਗੀ ਹੈ ਲੱਗੀ ਰਹਿਣ ਦੇ, ਅਸੀਂ ਤਾਂ ਭੰਗੜੇ ਪਾ ਲਈਏ? ਸੰਭਵ ਹੈ? ਜਿਸ ਦਿਨ ਸਾਡਾ ਉਜਾੜਾ ਹੋਇਆ, ਜਿਸ ਦਿਨ ਸਾਡੀ ਬਰਬਾਦੀ ਹੋਈ, ਜਿਸ ਦਿਨ ਸਾਡੇ ਘਰ ਦਾ ਦੁਫਾੜ ਹੋਇਆ, ਜਿਸ ਦਿਨ ਸਾਡੇ ਘਰ ਦੇ ਵਿੱਚ ਕੰਧ ਖੜੀ ਕਰ ਦਿੱਤੀ ਗਈ, ਜਿਸ ਦਿਨ ਅਸੀਂ ਆਪਦਿਆਂ ਭਰਾਵਾਂ ਤੋਂ ਭੈਣਾਂ ਤੋਂ ਵਿਛੜ ਗਏ, ਦੱਸੋ ਜੀ ਉਸ ਦਿਨ ਮੈਂ ਆਪਣੇ ਹੱਥ ਦੇ ਵਿੱਚ ਝੰਡਾ ਫੜ ਕੇ ਖੁਸ਼ੀਆਂ ਕਿਵੇਂ ਮਨਾਵਾਂ? ਤੁਸੀਂ ਆਪ ਵਿਚਾਰ ਕਰ ਲਓ। ਮੇਰੇ ਇੱਕ ਮਿੱਤਰ ਹੈ ਜੀ, ਉਹਦੇ ਜਨਮ ਦਿਨ ਵਾਲੇ ਦਿਨ ਉਹਦੀ ਮਾਤਾ ਚੜ੍ਹਾਈ ਕਰ ਗਈ ਸੀ। ਜਿਸ ਦਿਨ ਉਹਦੀ ਮਾਤਾ ਚੜ੍ਹਾਈ ਕਰ ਗਈ, ਉਸ ਤੋਂ ਬਾਅਦ ਉਹ ਆਪ ਦਾ ਜਨਮ ਦਿਨ ਮਨਾਉਣਾ ਹੀ ਬੰਦ ਕਰ ਗਿਆ। ਕਹਿੰਦਾ ਮੈਂ ਕਿਵੇਂ ਮਨਾਵਾਂ, ਮੈਂ ਆਪ ਦੇ ਜਨਮ ਦਿਨ ਦੀ ਖੁਸ਼ੀ ਕਿਵੇਂ ਮਨਾਵਾਂ, ਉਹ ਵੀ ਉਸੇ ਦਿਨ ਜਿਸ ਦਿਨ ਮੇਰੀ ਮਾਂ ਹੀ ਚੜ੍ਹਾਈ ਕਰ ਗਈ, ਮੈਨੂੰ ਮੈਨੂੰ ਕੁਆਰੇ ਨੂੰ ਹੀ ਛੱਡ ਗਈ, ਮੇਰਾ ਵਿਆਹ ਨਹੀਂ ਦੇਖਿਆ ਉਹਨੇ, ਸਦਰਾਂ ਹੀ ਅਧੂਰੀਆਂ ਛੱਡ ਕੇ ਚਲੇ ਗਈ। ਐਨੀ ਅਕਲ ਤਾਂ ਉਸ ਨੌਜਵਾਨ ਨੂੰ ਵੀ ਹੈ। ਦੱਸੋ ਜੀ ਅਸੀਂ ਆਪ ਦੇ ਉਜਾੜੇ ਦੀਆਂ ਖੁਸ਼ੀਆਂ ਕਿਵੇਂ ਮਨਾਈਏ? ਅਸੀਂ ਕਿਵੇਂ ਕਹਿ ਦਈਏ ਕਿਸੇ ਨੂੰ ਜੀ ਆਜ਼ਾਦੀ ਮੁਬਾਰਕ? ਕਾਹਦੀ ਆਜ਼ਾਦੀ? ਇਹ ਕਿੱਦਾਂ ਦੀ ਆਜ਼ਾਦੀ ਹੈ ਜਿਹੜੀ ਸਾਡੀ ਲਾਸ਼ਾਂ ਦੇ ਉੱਪਰੋਂ ਦੀ ਲੰਘ ਕੇ ਤੁਹਾਨੂੰ ਪ੍ਰਾਪਤ ਹੋਈ? ਸਾਨੂੰ ਤਾਂ ਨਹੀਂ ਪ੍ਰਾਪਤ ਹੋਈ। ਸਾਨੂੰ ਤਾਂ ਆਜ਼ਾਦੀ ਤੋਂ ਬਾਅਦ ਪੰਜਾਬ ਨਾਂ ਦਾ ਸੂਬਾ ਵੀ ਨਹੀਂ ਦਿੱਤਾ। ਜਦੋਂ ਲੜ ਲੜ ਕੇ ਧਰਨੇ ਲਾ ਲਾ ਕੇ ਪੰਜਾਬ ਮੰਗਿਆ, ਕਿਤੇ ਤਾਂ ਹਿਮਾਚਲ, ਹਰਿਆਣੇ ਦਾ ਜੀਂਦ, ਕੈਂਥਲ, ਕਿਤੇ ਜੀ ਰਾਜਸਥਾਨ ਦਾ ਉਹ ਗੰਗਾਨਗਰ ਤੋਂ ਵੀ ਪਰਲਾ ਇਲਾਕਾ, ਬੀਕਾਨੇਰ ਵਰਗੇ ਸਾਰੇ ਇਲਾਕੇ ਇਹ ਪੰਜਾਬ ਦੇ ਵਿੱਚ ਸਨ। ਪਾਕਿਸਤਾਨ ਤਾਂ ਵੈਸੇ ਹੀ ਪੰਜਾਬ ਦਾ ਸੀ, ਪਾਕਿਸਤਾਨ ਤਾਂ ਤੁਸੀਂ ਵੱਢ ਕੇ ਹੀ ਪਰੇ ਕਰਤਾ ਨਾ ਸਾਡੇ ਨਾਲੋਂ। ਮੁੜ ਕੇ ਸਾਨੂੰ ਪੰਜਾਬ ਦੇ ਨਾਂ ਤੇ ਵੀ ਨਿੱਕੀ ਜਿਹੀ ਪੰਜਾਬੀ ਸੂਬੀ ਦੇਤੀ, ਛੋਟੀ ਜਿਹੀ, ਉਹਦੇ ਵਿੱਚ ਵੀ ਸਾਨੂੰ ਸਾਡੇ ਅਧਿਕਾਰ ਨਹੀਂ ਦਿੱਤੇ। ਪੂਰੇ ਭਾਰਤ ਦੇ ਅੰਦਰ ਬਿਜਲੀ ਦਾ ਪ੍ਰਬੰਧ ਕਰਤਾ, ਪੰਜਾਬ ਦੇ ਵਿੱਚ ਨਹੀਂ ਕੀਤਾ। ਪੰਜਾਬ ਦੀਆਂ ਹਿੱਕਾਂ ਚੀਰ ਕੇ ਭਾਖੜੇ ਦਾ ਪਾਣੀ ਪੰਜਾਬ ਤੋਂ ਕੱਢਿਆ, ਪਰ ਪੰਜਾਬ ਨੂੰ ਨਹੀਂ ਦਿੱਤਾ, ਦੂਜੀਆਂ ਸਟੇਟਾਂ 'ਚ ਗਿਆ। ਪੰਜਾਬ ਦੀਆਂ ਧਰਤੀਆਂ ਤੇ ਖੰਭੇ ਗੱਡ ਕੇ ਬਿਜਲੀ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਨੂੰ ਦੇਤੀਆਂ, ਪੰਜਾਬ ਨੂੰ ਨਹੀਂ ਦਿੱਤੀਆਂ। ਪਰ ਜਦੋਂ ਭਾਖੜੇ ਦਾ ਪਾਣੀ ਓਵਰਫਲੋ ਹੋ ਜਾਏ ਤਾਂ ਉਦੋਂ ਦਰਵਾਜ਼ੇ ਖੋਲ੍ਹ ਕੇ ਹੜ੍ਹਾਂ ਦਾ ਪਾਣੀ ਬੜੇ ਮਾਣ ਨਾਲ ਪੰਜਾਬ ਨੂੰ ਦਿੱਤਾ ਹੈ। ਜਾਣ ਬੁੱਝ ਕੇ ਇਕੱਠਾ ਕਰ ਕਰਕੇ ਪੰਜਾਬ ਨੂੰ ਸੌਂਪਿਆ ਵੀ ਲਓ ਹੜ੍ਹ ਸਾਂਭ ਲਓ, ਉਜਾੜਾ ਸਾਂਭ ਲਓ। ਇਹਨੂੰ ਆਜ਼ਾਦੀ ਕਹਿੰਦੇ ਹੋ?
ਰਿਪੇਰੀਅਨ ਐਕਟ ਦੇ ਮੁਤਾਬਕ ਜਿਹੜੇ ਕੁਦਰਤੀ ਸਾਧਨ ਜਿਸ ਧਰਤੀ ਤੋਂ ਲੰਘਦੇ ਨੇ, ਉਸ ਧਰਤੀ ਨੂੰ ਉਹਦੇ ਖਾਮਿਆਜ਼ੇ ਵੀ ਭੁਗਤਣੇ ਪੈਂਦੇ ਨੇ। ਇਸ ਕਰਕੇ ਮੌਲਿਕ ਅਧਿਕਾਰ ਵੀ ਉਹਨਾਂ ਦਾ ਬਣਦਾ ਹੈ। ਦਰਿਆ ਪੰਜਾਬ ਤੋਂ ਲੰਘਦੇ ਨੇ, ਹੜ੍ਹਾਂ ਦਾ ਨੁਕਸਾਨ ਪੰਜਾਬ ਝੱਲੇਗਾ, ਪਰ ਮੌਲਿਕ ਅਧਿਕਾਰ ਪੰਜਾਬ ਦਾ ਨਹੀਂ ਹੈ। ਹਾਂ, ਬਿਜਲੀ ਪੈਦਾ ਕਰਨ ਦੇ ਲਈ ਤੁਸੀਂ ਆਪ ਦੇ ਥਰਮਲ ਪਲਾਂਟ ਲਗਾਓ। ਤੁਸੀਂ ਗ੍ਰੀਨ ਐਨਰਜੀ ਦੇ ਕਾਬਲ ਨਹੀਂ ਹੋ ਪੰਜਾਬੀਓ। ਥਰਮਲ ਪਲਾਂਟ ਲਗਾ ਕੇ ਉਹਨਾਂ 'ਚ ਕੋਲਾ ਸਾੜੋ ਅਤੇ ਉਸ ਕੋਲੇ ਦੀ ਸੁਆਹ ਆਪ ਦੇ ਸਿਰ 'ਚ ਪਵਾਓ, ਆਪ ਦੇ ਸਿਰ 'ਚ, ਆਪ ਦਾ ਇਨਵਾਇਰਨਮੈਂਟ ਦੂਸ਼ਿਤ ਕਰੋ। ਅਤੇ ਉਹ ਕੋਲਾ ਪੰਜਾਬ ਦੀ ਧਰਤੀ 'ਚੋਂ ਨਹੀਂ ਨਿਕਲਦਾ, ਇਸ ਕਰਕੇ ਝਾਰਖੰਡ ਤੋਂ ਮੁੱਲ ਦਾ ਕੋਲਾ ਮੰਗਵਾਓ। ਪਾਣੀ ਫ੍ਰੀ ਦਓਗੇ, ਪਾਣੀ ਮੁਫਤ ਦਓਗੇ, ਇੱਥੋਂ ਤੱਕ ਕਿ ਪਾਕਿਸਤਾਨ ਨੂੰ ਵੀ ਪਾਣੀ ਮੁਫਤ ਦੇ ਦਓਗੇ, ਕੋਲਾ ਪੰਜਾਬ ਨੂੰ ਮੁੱਲ ਲੈਣਾ ਪਏਗਾ ਜੀ। ਔਰ ਇੱਕ ਵੀ ਦਿਨ ਜੇ ਕੋਲੇ ਦੀ ਟ੍ਰੇਨ ਨਾ ਆਈ, ਕੋਲੇ ਦੀ ਆਮਦ ਰੁਕ ਗਈ ਤੇ ਪੰਜਾਬ ਹਨੇਰੇ 'ਚ। ਪੰਜਾਬ ਦੀਆਂ ਫੈਕਟਰੀਆਂ ਆ, ਮੰਡੀ ਗੋਬਿੰਦਗੜ੍ਹ ਉਜਾੜਤਾ, ਲੁਧਿਆਣਾ ਉਜਾੜਤਾ, ਸਬਸਿਡੀਆਂ ਦੇ ਦੇ ਕੇ ਪੰਜਾਬ ਦੀਆਂ ਫੈਕਟਰੀਆਂ ਚੁਕਾ ਕੇ ਹਿਮਾਚਲ 'ਚ ਸ਼ਿਫਟ ਕਰਾਤੀਆਂ। ਹੁਣ ਜਿਹੜੀਆਂ ਰੈੱਡ ਅਲਰਟ ਵਾਲੀਆਂ ਫੈਕਟਰੀਆਂ ਨੇ, ਜਿਨ੍ਹਾਂ ਦਾ ਨਜਾਇਜ਼ ਹੀ ਖਤਰਾ ਏ, ਜਿਹੜੀਆਂ ਫੈਕਟਰੀਆਂ ਸਾਰੀਆਂ ਸਟੇਟਾਂ ਆਪਣੀਆਂ ਆਪਣੀਆਂ ਥਾਵਾਂ ਤੋਂ ਚੁਕਾ ਰਹੀਆਂ ਨੇ ਵੀ ਇਹਨਾਂ ਨੂੰ ਬੰਦ ਕਰੋ, ਉਹ ਫੈਕਟਰੀਆਂ ਹੁਣ ਪੰਜਾਬ ਦੇ ਵਿੱਚ ਲੱਗਣ ਆ ਰਹੀਆਂ ਨੇ ਤੇ ਪੰਜਾਬ ਦੀਆਂ ਲੋਕਾਂ ਨੂੰ ਫੇਰ ਧਰਨੇ ਤੇ ਮੁਜ਼ਾਹਰੇ ਕਰਕੇ ਕਹਿਣਾ ਪੈ ਰਿਹਾ ਵੀ ਭਾਈ ਸਾਨੂੰ ਨਹੀਂ ਲੋੜ। ਅਗਲੇ ਕਹਿੰਦੇ ਨਹੀਂ ਨਹੀਂ ਅਸੀਂ ਲਾਵਾਂਗੇ। ਰੋਜ਼ਗਾਰ ਦੇ ਬਹਾਨੇ ਦੇ ਕੇ ਪੰਜਾਬ ਦੇ ਉਜਾੜੇ ਦੇ ਪ੍ਰਬੰਧ। ਗੱਲ ਗੱਲ ਤੇ ਜੇਕਰ ਪੰਜਾਬ ਆਪ ਦੇ ਹੱਕ ਦੀ ਗੱਲ ਕਰੇ ਤੇ ਖਾਲਿਸਤਾਨ ਦਾ ਤਗਮਾ ਦੇ ਕੇ ਬਦਨਾਮ ਕਰ ਦਿਓ, ਤੇ ਮੁੜ ਕੇ ਫੇਰ ਜ਼ਬਰਦਸਤੀ ਸਾਡੀ ਗਿੱਚੀ ਦੇ ਉੱਤੇ ਪੈਰ ਧਰ ਕੇ ਕਹਿੰਦੇ ਨੇ ਬੋਲੋ ਬੋਲੋ ਆਜ਼ਾਦੀ ਦੀਆਂ ਮੁਬਾਰਕਾਂ। ਬੋਲੀ ਚੱਲੋ ਭਾਈ, ਤੁਹਾਡੇ ਹੱਥ ਨੇ, ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਸ ਚੀਜ਼ ਨੂੰ ਕਿਸ ਨਜ਼ਰੀਏ ਨਾਲ ਦੇਖਣਾ। ਜੇ ਆਪ ਦੇ ਉਜਾੜੇ ਨੂੰ ਤੁਸੀਂ ਸੈਲੀਬ੍ਰੇਟ ਕਰਨਾ ਹੈ ਤੇ ਫਿਰ ਕਰ ਲਓ, ਚੰਗੀ ਗੱਲ ਹੈ। ਅਗਲੇ ਹਜ਼ਾਰਾਂ ਸਾਲ ਪਹਿਲਾਂ ਜਿਸ ਰਾਵਣ ਨੇ ਮਾਤਾ ਸੀਤਾ ਨੂੰ ਚੱਕਿਆ ਸੀ, ਉਹਨੂੰ ਨਹੀਂ ਭੁੱਲੇ। ਅੱਜ ਵੀ ਰਾਵਣ ਮਾੜਾ ਹੀ ਆ, ਅੱਜ ਵੀ ਰਾਵਣ ਦਾ ਪੁਤਲਾ ਫੂਕਿਆ ਜਾਂਦਾ। ਤੁਹਾਨੂੰ ਕਹਿੰਦੇ ਨੇ ਵੀ ਤੁਹਾਡੇ ਤੇ ਢਾਏ ਗਏ ਤਸੀਹੇ ਤੇ ਤਸ਼ੱਦਦ ਆ ਜਿਹੜੇ ਅਜੇ ਥੋੜ੍ਹਾ ਚਿਰ ਹੀ ਹੋਇਆ, ਇਹਨਾਂ ਨੂੰ ਭੁੱਲ ਜਾਓ। ਤੁਸੀਂ ਰਾਵਣ ਭੁੱਲ ਜਾਓ, ਅਸੀਂ ਤੁਹਾਨੂੰ ਭੁੱਲ ਜਾਵਾਂਗੇ, ਬਰਾਬਰੀ ਤੇ ਆ ਜਾਓ।